ਆਜੋ ਜੀ।
ਪਹਿਲਾਂ ਬਾਬਾ ਜੀ ਜੈ ਬੁਲਾਓ, ਹਜ਼ਰਤ ਬਾਬਾ ਮੋਹਕਮਦੀਨ ਵਲੀ ਅੱਲਾ ਕੀ ਜੈ, ਰੋਸ਼ਨੀ ਵਾਲੀ ਸਰਕਾਰ ਦੀ ਜੈ। ਜਿਹੜਾ ਕਿ ਅੱਜ ਪਹਿਲੀ ਚੌਂਕੀ ਬਾਬਾ ਜੀ ਦਾ ਮੇਲਾ ਰੋਸ਼ਨੀ ਸ਼ੁਰੂ ਆ। ਸੰਗਤਾਂ ਦੂਰ ਦੁਰਾਡੇ ਤੋਂ ਜਿੰਨੀਆਂ ਵੀ ਆ ਰਹੀਆਂ, ਜੋ ਪਿਛਲੇ ਸਾਲ ਸੁੱਖਾਂ ਸੁੱਖ ਕੇ ਗਏ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ ਔਰ ਸੰਗਤਾਂ ਆ ਕੇ ਸਲਾਮ ਕਰਦੀਆਂ, ਜੋ ਵੀ ਆਪਦੀ ਉਹ ਸੁੱਖ ਕੇ ਜਾਂਦੇ ਆ ਉਹ ਚੜਾਉਂਦੇ ਆ। ਜੇ ਮੌਕੇ ਨਿਕਲਦੇ ਆ ਜਾਂ ਪੈਰਾਂ 'ਚ ਭੌਰੀਆਂ ਹੋ ਜਾਂਦੀਆਂ, ਹੱਥਾਂ 'ਚ ਭੌਰੀਆਂ ਹੋ ਜਾਂਦੀਆਂ, ਉਹ ਨੂਨ ਤੇ ਝਾੜੂ ਬਾਬਾ ਜੀ ਦੇ ਸੁੱਖ ਕੇ ਜਾਂਦੇ ਆ, ਉਹ ਚੜਾ ਰਹੇ ਨੇ। ਬਾਕੀ ਜੋ ਜੋ ਵੀ ਉਹ ਸੁੱਖਾਂ ਨਾਲ ਵੀ ਸੁੱਖ ਕੇ ਜਾਂਦੇ ਆ, ਉਹ ਚੜਾਉਂਦੇ ਆ। ਬਾਬਾ ਜੀ ਉਹਨਾਂ ਦੀ ਮਨੋਕਾਮਨਾ ਪੂਰੀਆਂ ਕਰਦੇ ਨੇ ਔਰ ਉਹਨਾਂ ਨੂੰ ਆਸ਼ੀਰਵਾਦ ਆਪਣਾ ਦਿੰਦੇ ਨੇ।
ਮੈਂ ਆਪਣੇ ਵੱਲੋਂ ਸਾਰੇ ਹੀ ਜਗਰਾਉਂ ਵਾਸੀਆਂ ਨੂੰ ਤੇ ਬਾਹਰੋਂ ਆਈ ਹੋਈ ਸੰਗਤ ਨੂੰ ਜੀ ਆਇਆਂ ਕਹਿੰਦਾ। ਜਿਹੜਾ ਰੋਸ਼ਨੀ ਦਾ ਮੇਲਾ, ਇਹ ਬਹੁਤ ਹੀ ਇੱਕ ਇਤਿਹਾਸਕ ਮੇਲਾ। ਬਾਬਾ ਪੀਰ ਜੀ ਦੀ ਜਗ੍ਹਾ ਦੇ ਉੱਤੇ ਬੜੀ ਦੂਰੋਂ ਦੂਰੋਂ ਸੰਗਤ ਆਉਂਦੀ ਆ, ਜੋ ਕਿ ਸਟੇਸ਼ਨ ਤੋਂ ਉਤਰਦੇ ਹੀ ਧਰਤੀ ਨੂੰ ਨਮਸਕਾਰ ਕਰਦੀ ਆ, ਕਿਉਂਕਿ ਉਹਨਾਂ ਦੇ ਜੋ ਵੀ ਸੁੱਖਾਂ ਸੁੱਖੀਆਂ ਉਹ ਪੂਰੀਆਂ ਹੁੰਦੀਆਂ। ਇਸ ਕਰਕੇ ਜੋ ਜਗਰਾਉਂ ਰੋਸ਼ਨੀ ਦਾ ਮੇਲਾ ਹੈ, ਇਹ ਬੜਾ ਮੰਨਿਆ ਹੈ।
ਇੱਕ ਬਹੁਤ ਬਹੁਤ ਮੁਬਾਰਕਾਂ ਸਾਰੀ ਆਈ ਹੋਈ ਸੰਗਤ ਨੂੰ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। jagraon ਵਾਸੀਆਂ ਨੂੰ ਵੀ ਲੱਖ ਲੱਖ ਵਧਾਈਆਂ। ਔਰ ਰੋਸ਼ਨੀ ਦੇ ਮੇਲੇ ਦਾ ਇੱਕ ਇਤਿਹਾਸ ਹੈ, ਬੜੀਆਂ ਸੋਹਣੀਆਂ ਦੁਕਾਨਾਂ ਸਜਦੀਆਂ, ਬੜੇ ਮੇਲੇ ਸਜਦੇ ਆ, ਬੜੇ ਬਾਜ਼ਾਰ ਸਜਦੇ ਆ ਔਰ ਇਸੇ ਕਰਕੇ jagraon ਦੀ ਸ਼ਾਨ ਹੈ। jagraon ਦੇ ਵਿੱਚ ਰੋਸ਼ਨੀ ਕੀਤੀ ਉਹ ਪੀਰਾਂ ਨੇ, ਫਕੀਰਾਂ ਨੇ, ਜਿਹੜਾ ਕਿ ਇਤਿਹਾਸ ਦੇ ਵਿੱਚ ਪੂਰਾ ਲਿਖਿਆ ਗਿਆ ਕਿ ਰੋਸ਼ਨੀ ਦਾ ਮੇਲਾ ਜਿਹੜਾ ਇੱਕ jagraon ਦੇ ਵਿੱਚ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਲੱਗਦਾ। ਔਰ ਆਈਆਂ ਹੋਈਆਂ ਸੰਗਤਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਜੀ।
ਅੱਜ ਸੀਐਮ ਦੇ ਵਾਈਫ ਪਹੁੰਚੇ ਸੀਗੇ ਮੋਹਕਮਦੀਨ, ਜੋ ਰੋਸ਼ਨੀ ਦਾ ਮੇਲਾ ਹੈਗਾ ਵਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ ਜੀ?
ਅ, ਮੈਂ ਸਰਦਾਰ ਭਗਵੰਤ ਮਾਨ ਜੀ ਦਾ ਅੱਜ ਪਹਿਲੇ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਮੇਰੇ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਜਿਹੜਾ ਪੰਜਾਬ ਦਾ ਪ੍ਰਸਿੱਧ ਰੋਸ਼ਨੀ ਦਾ ਮੇਲਾ ਜਿਹੜਾ jagraon ਵਿੱਚ ਲੱਗਦਾ ਵਾ, ਉੱਥੇ ਅੱਜ ਉਹਨਾਂ ਦੀ ਵਾਈਫ ਜਿਹੜੀ ਆ ਉਹ ਆ ਕੇ ਨਤਮਸਤਕ ਹੋਏ ਤੇ ਉਹਨਾਂ ਨੇ jagraon ਜਿਹੜਾ ਰੋਸ਼ਨੀ ਵਾਲਾ ਇਤਿਹਾਸ ਆ ਉਹਨਾਂ ਬਾਰੇ ਬਾਬਾ ਮੋਹਕਮ ਜੀ ਦੀ ਦਰਗਾਹ ਦੇ ਜਿਹੜੇ ਨੇ ਮੁਖੀ ਨੇ ਉਹਨਾਂ ਨੇ ਦੱਸਿਆ। ਤੇ ਉਸ ਤੋਂ ਬਾਅਦ ਜਿਹੜੇ jagraon ਦੇ ਲਈ ਕੁਝ ਡਿਮਾਂਡਸ ਸੀਗੀਆਂ ਕਿ ਜਿਵੇਂ ਰੋਸ਼ਨੀ ਦਾ ਮੇਲਾ ਵਾ ਦਿਨੋਂ ਦਿਨ ਖਤਮ ਹੁੰਦਾ ਜਾ ਰਿਹਾ ਵਾ, ਇਹਦੇ ਲਈ ਜਿਵੇਂ ਜਗ੍ਹਾ ਦੀ ਪ੍ਰੋਬਲਮ ਆਉਂਦੀਆਂ ਵਾ ਜਾਂ ਬਾਬਾ ਮੋਹਕਮ ਦੀ ਦਰਗਾਹ ਦੇ ਵਿੱਚ ਕੁਝ ਪ੍ਰੋਬਲਮ ਜਿਹੜੀ ਆ ਰਹੀਆਂ ਸੀ ਲੰਬੇ ਸਮੇਂ ਤੋਂ, ਜਿਹੜੀ ਪਹਿਲੀ ਸਰਕਾਰ ਆ ਜਿਹੜੀ ਅਣਗਹਿਲੀਆਂ ਕਰ ਰਹੀਆਂ ਸੀਗੀਆਂ, ਉਹਦੇ ਬਾਰੇ ਇੱਕ ਦਰਗਾਹ ਵਾਲਿਆਂ ਨੇ ਇੱਕ ਮੈਮੋਰੰਡਮ ਦਿੱਤਾ ਤੇ ਜਿਹਦੇ ਵਿੱਚ ਸੀਐਮ ਸਾਹਿਬ ਦੀ ਵਾਈਫ ਨੇ ਕਿਹਾ ਕਿ ਮੈਂ ਸੀਐਮ ਸਾਹਿਬ ਨਾਲ ਗੱਲ ਕਰਕੇ ਬਹੁਤ ਜਲਦ ਅਸੀਂ ਉਹਦਾ ਜਿਹੜਾ ਵਾ ਹੱਲ ਕਰਨ ਜਾ ਰਹੇ ਹਾਂ। ਤੇ ਮੈਂ ਫਿਰ ਬਾਰ-ਬਾਰ ਬਾਰ ਤੋਂ ਬਾਅਦ ਫਿਰ ਇੱਕ ਵਾਰੀ ਨਾਲ ਧੰਨਵਾਦ ਕਰਦਾ ਕਿ ਇੱਕ ਛੋਟੇ ਜਿਹੇ ਵਰਕਰ ਦੇ ਸੱਦੇ ਦੇ ਉੱਤੇ ਜੇ ਸਾਡਾ ਸੀਐਮ ਆ ਸਕਦਾ ਵਾ ਤੇ ਮੈਨੂੰ ਲੱਗਦਾ ਕਿ ਉਹ ਸਾਡੇ jagraon ਲਈ ਜਾਂ ਸਾਡੇ ਪੰਜਾਬ ਲਈ ਬਹੁਤ ਕੁਝ ਕਰ ਸਕਦਾ। ਬਹੁਤ ਬਹੁਤ ਧੰਨਵਾਦ।
ਇਹ ਕਿੰਨੇ ਦਿਨ ਪਹਿਲਾਂ ਤੁਸੀਂ ਦੇ ਕੇ ਆਏ ਸੀ?
ਇਹ ਮੇਰੇ ਹਿਸਾਬ ਨਾਲ ਵੱਧ ਤੋਂ ਵੱਧ ਹਫ਼ਤਾ ਜਾਂ ਦਸ ਦਿਨ ਪਹਿਲੇ ਗਏ ਸੀ ਅਸੀਂ। ਨਹੀਂ ਚੰਡੀਗੜ੍ਹ ਗਿਆ ਸੀ ਤੇ ਮੈਂ ਸੀਐਮ ਹਾਊਸ ਦਾ ਟਾਈਮ ਮੰਗਿਆ, ਜਿੱਥੇ ਮੈਨੂੰ ਟਾਈਮ ਮਿਲ ਗਿਆ ਤੇ ਮੈਂ ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਕਿ ਸਾਡਾ jagraon ਰੋਸ਼ਨਾ ਮੇਲਾ ਜਿਹੜਾ ਜਿਵੇਂ ਭਗਵੰਤ ਮਾਨ ਜੀ ਆਪਣੇ ਪਹਿਲੇ ਟਾਈਮ ਜਿਵੇਂ ਜਦੋਂ ਕਲਾਕਾਰ ਸੀ ਆਪਣੀ ਕੈਸਟਾਂ ਵਿੱਚ ਵੀ ਭਗਵੰਤ ਮਾਨ ਜੀ jagraon ਦੇ ਰੋਸ਼ਨੀ ਮੇਲੇ ਦਾ ਬੜਾ ਮਤਲਬ ਕਿ ਸਤਿਕਾਰ ਕਰਦੇ ਸੀ, ਬੜੀ ਆਪਣੀ ਉਹਨਾਂ ਦੀ ਗੁਣਗਾਨ ਕਰਦੇ ਸੀ। ਤੇ ਮੈਂ ਕਿਹਾ ਸਰ ਇੱਕ ਵਾਰੀ ਇੱਥੇ ਜਿਹੜੇ jagraon ਜ਼ਰੂਰ ਪੈਰ ਪਾਓ। ਤਾਂ ਅੱਜ ਸੈਸ਼ਨ ਹੋਣ ਕਰਕੇ ਉਹਨਾਂ ਨੇ ਆਪਣੀ ਵਾਈਫ ਨੂੰ ਇੱਥੇ ਭੇਜਿਆ ਤੇ ਸੀਐਮ ਸਾਹਿਬ ਦੀ ਵਾਈਫ ਅੱਜ ਇੱਥੇ ਆ ਕੇ ਨਤਮਸਤਕ ਹੋਏ। ਮੈਂ ਫੇਰ ਕਹਿੰਦਾ ਵਾਂ ਕਿ ਮਤਲਬ ਕਿ ਐਸਾ ਸੀਐਮ ਮਿਲਣਾ ਬਹੁਤ ਔਖਾ ਵਾ ਜੀ।